ਸਾਡੇ ਸਿੱਖਿਆ ਕ੍ਰਾਂਤੀ ਦੇ ਵਿੱਚ ਇੱਕ ਨਵਾਂ ਪੰਨਾ ਦਰਜ ਹੋਣ ਜਾ ਰਿਹਾ ਕਿ ਵਿਦਿਆਰਥੀ ਬੋਰਡ ਦੀਆਂ ਪ੍ਰੀਖਿਆਵਾਂ ਦੇਣ ਬੈਠਿਆ ਕਰਨ ਤੇ ਬੋਰਡ ਵਾਲੇ ਕਿਹਾ ਕਰਨਗੇ, ਕਿਤਾਬਾਂ ਖੋਲ੍ਹ ਕੇ ਪੇਪਰ ਕਰ ਲਓ। ਵੈਸੇ ਕੋਈ ਦੌਰ ਹੁੰਦਾ ਸੀ ਕਿ ਅੱਠਵੀਂ ਦਸਵੀਂ ਦੇ ਬੋਰਡ ਦੇ ਪੇਪਰ ਹੁੰਦੇ ਸੀ ਤੇ ਪਹਿਲਾਂ ਹੀ ਪਿੰਡਾਂ 'ਚ ਸਕੂਲਾਂ ਦੀਆਂ ਜਾਲੀਆਂ ਤੋੜ ਦਿੱਤੀਆਂ ਜਾਂਦੀਆਂ ਸੀ। ਫਿਰ ਪਿੰਡਾਂ ਦੇ ਮੁੰਡੇ ਜਿਹੜੇ ਦਸਵੀਂ ਬਾਰ੍ਹਵੀਂ ਕਰਕੇ ਗਏ ਨੇ, ਉਹ ਬਾਹਰ ਗਾਈਡਾਂ ਲੈ ਕੇ ਬੈਠਦੇ ਸੀ। ਫਿਰ ਅੰਦਰੋਂ ਸਵਾਲ ਬਾਹਰ ਆਉਂਦਾ ਸੀ, ਫਿਰ ਜਵਾਬ ਫਾੜ ਕੇ ਅੰਦਰ ਜਾਂਦਾ ਸੀ, ਫਿਰ ਉਹ ਪਰਚੀਆਂ ਘੁੰਮਦੀਆਂ ਰਹਿੰਦੀਆਂ ਸੀ। ਇਹ ਇਹ ਸਾਰੇ ਰੰਗ ਢੰਗ ਤਰੀਕੇ ਪਿੰਡਾਂ 'ਚ ਰਹਿੰਦਿਆਂ, ਸ਼ਹਿਰਾਂ 'ਚ ਰਹਿੰਦਿਆਂ ਅਜੇ ਵੀ ਯੂਪੀ ਬਿਹਾਰ ਵਾਲੇ ਪਾਸੇ ਦਿਖਦੇ ਆ। ਸਾਡੇ ਵਾਲੇ ਪਾਸੇ ਕਾਫੀ ਸੁਧਾਰ ਆਇਆ, ਤਰੀਕਾਕਾਰ ਬਦਲਿਆ, ਪਰ ਫਿਰ ਵੀ ਹੁਣ ਕਹਿੰਦੇ ਜੀ ਅਗਲੇ ਸਾਲ ਤੋਂ ਕਿਤਾਬਾਂ ਖੋਲ੍ਹ ਕੇ ਪ੍ਰੀਖਿਆ ਹੋਇਆ ਕਰੇਗੀ। ਸੀਬੀਐਸਈ ਨੇ ਨੌਵੀਂ ਲਈ ਦਿੱਤੀ ਓਪਨ ਬੁੱਕ ਅਸੈਸਮੈਂਟ ਨੂੰ ਮਨਜ਼ੂਰੀ ਦੀ ਦਿੱਤੀ ਹੈ। ਇਸ ਪ੍ਰਣਾਲੀ ਦਾ ਮਕਸਦ ਕਹਿੰਦੇ ਪ੍ਰੀਖਿਆ ਦਾ ਤਣਾਅ ਘੱਟ ਕਰਨਾ। ਕਮਾਲ ਹੈ ਵੀ। ਕਹਿੰਦੇ ਰਾਸ਼ਟਰੀ ਸਿੱਖਿਆ ਜਿਹੜੀ ਨਵੀਂ ਸਿੱਖਿਆ ਪਾਲਿਸੀ ਲੈ ਕੇ ਆਏ ਨੇ, ਇਹ ਇਹ ਉਹਦਾ ਉਹਦੀ ਮਿਹਰਬਾਨੀ ਹੈ ਕਿ ਓਪਨ ਬੁੱਕ ਅਸੈਸਮੈਂਟ ਨਾਲ ਕਹਿੰਦੇ ਜੀ ਬੱਚਿਆਂ ਤੇ ਤਣਾਅ ਘੱਟ ਜਾਏਗਾ, ਪੇਪਰ ਦਾ ਡਰ ਖਤਮ ਹੋ ਜਾਏਗਾ, ਉਹ ਰਿਲੈਕਸ ਹੋ ਕੇ ਪੇਪਰ ਦੇ ਸਕਣਗੇ। ਇਸ ਲਈ ਨੌਵੀਂ ਜਮਾਤ ਦੇ ਸੀਬੀਐਸਈ ਵਾਲੇ ਵਿਦਿਆਰਥੀ ਅਗਲੇ ਸਾਲ ਤੋਂ ਜਦੋਂ ਪੇਪਰ 'ਚ ਬੈਠਣਗੇ ਤਾਂ ਜੀ ਉਹਨਾਂ ਲਈ ਇਹ ਸਹੂਲਤ ਹੋਏਗੀ ਕਿ ਉਹ ਕਿਤਾਬਾਂ ਖੋਲ੍ਹਣ ਤੇ ਪੂਰੀ ਕਿਤਾਬ ਮੂਹਰੇ ਖੋਲ੍ਹ ਕੇ ਰੱਖ ਕੇ ਪੇਪਰ ਦੇ ਸਕਣ। ਬਿਲਕੁਲ ਜੀ, ਕਹਿੰਦੇ ਜੀ ਪ੍ਰੀਖਿਆ ਦਾ ਤਣਾਅ ਘੱਟ ਕਰਨ ਦੇ ਮਕਸਦ ਨਾਲ ਸੀਬੀਐਸਈ ਅਗਲੇ ਸੈਸ਼ਨ ਤੋਂ ਓਪਨ ਬੁੱਕ ਅਸੈਸਮੈਂਟ ਯੋਜਨਾ ਸ਼ੁਰੂ ਕਰਨ ਜਾ ਰਹੀ ਹੈ। ਇਸ ਨਾਲ ਵਿਦਿਆਰਥੀਆਂ ਨੂੰ ਰੱਟਾ ਮਾਰਨ ਦੀ ਜ਼ਰੂਰਤ ਨਹੀਂ ਪਏਗੀ, ਉਹ ਯੋਗਤਾ ਦੇ ਆਧਾਰ ਤੇ ਕਹਿੰਦੇ ਜੀ ਪੇਪਰ ਦੇ ਸਕਣਗੇ। ਕਮਾਲ ਹੈ ਵੀ ਯੋਗਤਾ ਹੈ ਕਿ ਉਹ ਕਿਤਾਬ ਚੋਂ ਕਿੰਨੀ ਛੇਤੀ ਲੱਭ ਕੇ ਜਵਾਬ ਦਿੰਦੇ ਨੇ, ਹਨਾ। ਇਹ ਤਰੀਕਾਕਾਰ ਅਪਣਾਇਆ। ਕਹਿੰਦੇ ਸਿਲੇਬਸ ਕਮੇਟੀ ਤੇ ਗਵਰਨਿੰਗ ਬਾਡੀ ਦੀ ਤਜਵੀਜ਼ ਮੁਤਾਬਕ ਅਗਲੇ ਸੈਸ਼ਨ ਤੋਂ ਵਿਦਿਆਰਥੀ ਭਾਸ਼ਾ, ਗਣਿਤ, ਵਿਗਿਆਨ ਤੇ ਸਮਾਜਿਕ ਵਿਗਿਆਨ ਦੇ ਲਿਖਤੀ ਪੇਪਰਾਂ ਨੂੰ ਕਿਤਾਬ ਖੋਲ੍ਹ ਕੇ ਦੇ ਸਕਿਆ ਕਰਨਗੇ। ਲਓ ਜੀ, ਸੋ ਹੁਣ ਮੌਜਾਂ ਹੀ ਮੌਜਾਂ, ਕਿਤਾਬਾਂ ਖੋਲ੍ਹੋ ਤੇ ਪੇਪਰ ਦਿਓ। ਵੈਸੇ ਵੀ ਪਹਿਲਾਂ ਛੋਟੀਆਂ ਜਮਾਤਾਂ 'ਚ ਕਹਿੰਦੇ ਪਾਸ ਹੀ ਕਰਨਾ ਹੈ, ਫੇਲ ਨਹੀਂ ਕਰਨਾ, ਰਿਜ਼ਲਟ ਵਧੀਆ ਬਣਾਉਣਾ, ਤੇ ਹੁਣ ਬੜੀਆਂ ਕਲਾਸਾਂ 'ਚ ਕਹਿੰਦੇ ਕਿਤਾਬਾਂ ਖੋਲ੍ਹ ਕੇ ਪੇਪਰ ਦਿਓ। ਮੌਜਾਂ ਹੀ ਮੌਜਾਂ। ਬਹੁਤ ਬਹੁਤ ਸ਼ੁਕਰੀਆ।